ਬੇਹਿੰਮਤੇ ਜਿਹੇ ਹੁੰਦੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਜਾਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇਹ ਕਹਾਵਤ ਬਿਲਕੁਲ ਠੀਕ ਬੈਠਦੀ ਹੈ ਬਰਨਾਲਾ ਦੇ ਰਹਿਣ ਵਾਲੇ ਅਵਤਾਰ ਸਿੰਘ ਬੱਬੀ ਰਾਏਸਰੀਏ ਤੇ, ਜਿਨ੍ਹਾਂ ਨੇ ਉਨਾਹਠ ਸਾਲ ਦੀ ਉਮਰ 'ਚ ਬਾਰ੍ਹਵੀਂ ਕਲਾਸ ਪਾਸ ਕੀਤੀ ਹੈ। ਜਿਸ ਬਾਰੇ ਅਵਤਾਰ ਸਿੰਘ ਬੱਬੀ ਨੇ ਦੱਸਿਆ ਕਿ ਜਦੋਂ ਘਰ ਦੇ ਹਾਲਾਤ ਠੀਕ ਨਹੀਂ ਸਨ ਤਾਂ ਦਸਵੀਂ ਤੋਂ ਬਾਅਦ ਅੱਗੇ ਦੀ ਪੜ੍ਹਾਈ ਬੰਦ ਹੋ ਗਈ ਸੀ ਅਤੇ ਆਪਣੇ ਦਿਲ ਵਿੱਚ ਛੁਪਾਈ ਬੈਠੇ ਪੜ੍ਹਾਈ ਦੇ ਸੁਪਨੇ ਨੂੰ ਉਨਾਹਠ ਸਾਲ ਦੀ ਉਮਰ ਵਿੱਚ ਪੂਰਾ ਕੀਤਾ ਹੈ। ਇੰਨਾ ਹੀ ਨਹੀਂ, ਉਸਦੇ ਪੁੱਤਰ ਨੇ ਵੀ ਉਸ ਨਾਲ ਹੀ ਪੇਪਰ ਦੇ ਕੇ ਬਾਰ੍ਹਵੀਂ ਦੀ ਪ੍ਰੀਖਿਆ ਪਾਸ ਕੀਤੀ ਹੈ। ਉਹਨਾਂ ਕਿਹਾ ਕਿ ਹੁਣ ਮੈਂ ਤੇ ਮੇਰਾ ਪੁੱਤਰ ਅੱਗੇ ਇਕੱਠੇ ਹੀ ਬੀਏ ਵੀ ਕਰਾਂਗੇ ਅਤੇ ਅੱਗੇ ਵੀ ਪੜ੍ਹਾਈ ਜਾਰੀ ਰੱਖਾਂਗੇ।
ਦਿਲ 'ਚ ਤਾਂ ਪਹਿਲਾਂ ਤੋਂ ਸੀਗੀ ਵੀ ਮੈਂ ਅੱਗੇ ਪੜ੍ਹਾਂ, ਪਰ ਕੁਛ ਘਰੇਲੂ ਹਾਲਾਤ ਸੀਗੇ ਜਿਹੜੇ ਇਜਾਜ਼ਤ ਨਹੀਂ ਦੇ ਰਹੇ ਸੀਗੇ। ਅਤੇ ਇੱਕ ਵਾਰ ਚਲੋ ਮੇਰੇ ਬੇਟੇ ਦੇ ਪੇਪਰ ਦਵਾਉਣੇ ਸੀਗੇ, ਉਹਦੇ ਨਾਲ ਹੀ ਮੇਰਾ ਵੀ ਮਨ ਕਰਿਆ ਵੀ ਮੈਂ ਵੀ ਚਲੋ ਪੇਪਰ ਦੇਵਾਂ, ਅਤੇ ਮੈਂ ਇਸ ਕਰਕੇ ਮੈਂ ਵੀ ਫਿਰ ਇੱਥੇ ਪੇਪਰ ਦਿੱਤੇ ਅਤੇ ਬੇਟੇ ਨਾਲ ਹੀ ਅਸੀਂ ਦੋਨਾਂ ਦੇ ਰਿਜ਼ਲਟ ਆਇਆ ਪਰਸੋਂ, ਬਹੁਤ ਵਧੀਆ ਰਿਜ਼ਲਟ ਰਿਹਾ ਸਾਡੇ, ਅਸੀਂ ਪਾਸ ਹੋ ਗਏ ਦੋਨੋਂ।
ਕਿੰਨੇ ਅੰਕ ਲੈ ਕੇ ਤੁਸੀਂ ਪ੍ਰਾਪਤ ਪਾਸ ਹੋਏ ਕਹਿੰਦਾ ਮਤਲਬ?
ਹਾਂ, ਮੇਰੇ ਪੰਜ ਸੌ ਚੋਂ ਟੋਟਲ ਪੰਜ ਸੌ ਸੀ, ਤਿੰਨ ਸੌ ਸੱਠ ਆਏ ਨੇ ਮੇਰੇ ਅੰਕ। ਬੇਟੇ ਦੇ ਮੇਰੇ ਤਿੰਨ ਸੌ ਪੰਤਾਲੀ ਆਏ ਨੇਗੇ। ਅਤੇ ਉਹਨਾਂ ਨੂੰ ਤਿਆਰੀ ਦੇਖੋ ਜੀ, ਮੈਂ ਬਹੁਤ ਤਿਆਰੀ ਕਰੀ ਹੈਗੀ, ਜਿਵੇਂ ਮੈਂ ਰੋਜ਼ ਆਨਲਾਈਨ ਕਲਾਸਾਂ ਲਈਆਂ ਨੇ ਹੈ ਨਾ, ਅਤੇ ਬੇਟੇ ਨੇ ਮੌਕੇ ਦੀ ਪੜ੍ਹਿਆ ਗਾ, ਉਹ ਦੋ ਦਿਨ ਤਿੰਨ ਦਿਨ ਪਹਿਲੇ ਪੜ੍ਹਦਾ ਸੀਗਾ, ਇਸ ਤਰ੍ਹਾਂ ਉਹਦਾ ਹੋ ਗਿਆ ਜੀ।
ਤਿਆਰੀ ਕਿਵੇਂ ਚੱਲਦੀ ਸੀ? ਅੱਗੇ ਕੀ ਵਿਚਾਰ ਆ?
ਅੱਗੇ ਜੀ ਅਸੀਂ ਕਰਾਂਗੇ, ਬੀ ਏ ਕਰ ਰਹੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਦੋਨੇ ਪਿਓ ਪੁੱਤ ਜਾਵਾਂਗੇ ਉੱਥੇ, ਐਡਮਿਸ਼ਨ ਲੈ ਕੇ ਆ ਰਹੇ ਹਾਂ, ਫਿਰ ਉੱਥੋਂ ਕਰਾਂਗੇ ਇੱਕ ਤਿਆਰੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹ ਹੈ ਵੀ ਜ਼ਿੰਦਗੀ ਜਿਹੜੀ ਆ ਕੀਮਤੀ ਆ, ਸਮਾਂ ਕੀਮਤੀ ਆ, ਸਾਨੂੰ ਇੱਕ ਇੱਕ ਪਲ ਦਾ ਲਾਹਾ ਲੈਣਾ ਚਾਹੀਦਾ ਹੈ, ਜਿਹੜਾ ਸਮਾਂ ਲੰਘਿਆ ਨੇ ਮੁੜ ਕੇ ਨਹੀਂ ਆਉਣਾ। ਅਤੇ ਦੂਸਰੀ ਗੱਲ ਜਿਵੇਂ ਕਹਿੰਦੇ ਵੀ ਵਿੱਦਿਆ ਤੀਜਾ ਨੇਤਰ ਆ, ਇਹਦੀ ਸਿੱਖਣ ਦੀ ਕੋਈ ਉਮਰ ਨਹੀਂ, ਇਹ ਅਤੇ ਪੜ੍ਹਦੇ ਰਹਿਣਾ ਚਾਹੀਦਾ, ਅੱਗੇ ਵੱਧਦੇ ਰਹਿਣਾ ਚਾਹੀਦਾ।
ਅੱਜ ਦਾ ਨੌਜਵਾਨ ਹੈ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜ਼ਿਆਦਾ ਧਿਆਨ ਦਿੰਦਾ, ਪੜ੍ਹਾਈ ਤੇ ਧਿਆਨ ਦਿੰਦਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨੌਜਵਾਨਾਂ ਦੇ ਵਿੱਚ ਦੇਖੋ ਜੀ ਇਹ ਹੈਗਾ ਹੀ ਹੈਗਾ ਸੋਸ਼ਲ ਮੀਡੀਆ ਦੇ ਇੱਕ ਕਹਿ ਸਕਦੇ ਵੀ ਸੋਸ਼ਲ ਮੀਡੀਆ ਇੰਨੇ ਗੁਲਾਮ ਕਰ ਲਿਆ ਨੌਜਵਾਨਾਂ ਨੂੰ। ਅਤੇ ਮੈਂ ਨੌਜਵਾਨਾਂ ਨੂੰ ਕਹੂੰ ਵੀ ਸੋਸ਼ਲ ਮੀਡੀਆ ਵੀ ਦੇਖੋ ਸਮਾਂ ਇੱਕ ਟਾਈਮ ਨਿਸ਼ਚਿਤ ਕਰ ਲਓ ਵੀ ਇਸ ਸਮਾਂ ਇੰਨਾ ਕੁ ਇਹਨੂੰ ਸੋਸ਼ਲ ਮੀਡੀਆ 'ਤੇ, ਬਾਕੀ ਆਪਣੇ ਕੰਮਾਂ ਲਈ, ਪੜ੍ਹਾਈ ਲਈ, ਖੇਤੀਬਾੜੀ ਲਈ ਹੈ ਨਾ, ਪਰਿਵਾਰ ਲਈ ਸਮਾਂ ਜ਼ਰੂਰ ਦਿੰਦੇ ਰਹਿਣਾ ਚਾਹੀਦਾ।
ਤੁਹਾਡੇ ਜਿਹੜੇ ਕਿਵੇਂ ਦੇਖਦੇ ਹੋ ਅੱਜ ਇਹਨਾਂ ਨੇ ਇੰਨੀ ਸਾਲ ਦੀ ਉਮਰ ਦੇ ਵਿੱਚ?
ਭਰਾ ਨੇ ਜੀ, ਮੇਰੇ ਭਰਾ ਨੇ ਅਵਤਾਰ ਸਿੰਘ। ਮੈਨੂੰ ਬਹੁਤ ਹੀ ਖੁਸ਼ੀ ਹੋਈ ਆ ਵੀ ਪਿਓ ਪੁੱਤ ਨੇ ਬਹੁਤ ਹੀ ਵਧੀਆ ਕੰਮ ਕੀਤਾ।
ਜੀ।
ਇਹ ਜੋ ਪੜ੍ਹਾਈ ਹੈ ਨਾ, ਇਹਦੀ ਕੋਈ ਉਮਰ ਨਹੀਂ ਹੁੰਦੀ।
ਪੜ੍ਹਾਈ ਦੀ ਕੋਈ ਉਮਰ ਨਹੀਂ, ਹਰੇਕ ਬੰਦਾ ਕਰ ਸਕਦਾ। ਅੰਦਰ ਉਹਦੇ ਦਿਲ ਦੇ ਵਿੱਚ ਤਮੰਨਾ ਚਾਹੀਦੀ ਹੈ। ਹੈਂਜੀ, ਜਦੋਂ ਦਿਲ ਦੇ ਵਿੱਚ ਤਮੰਨਾ ਹੈ ਪੜ੍ਹਾਈ ਦੀ ਤਾਂ ਉਹ ਪੜ੍ਹਾਈ ਕਰ ਸਕਦਾ ਜਿੰਨੀ ਵੀ ਮਰਜ਼ੀ ਉਮਰ ਦੇ ਵਿੱਚ।
ਇੱਧਰ ਦੇਖ।
ਉਮਰ ਦਾ ਕੋਈ ਸੰਬੰਧ ਨਹੀਂ ਇਹਦੇ ਨਾਲ, ਪੜ੍ਹਾਈ ਦੇ ਨਾਲ। ਇਹ ਥੋੜ੍ਹਾ ਵੀ ਆਪਾਂ ਇਕੱਲੀ ਨੌਕਰੀ ਲੈਣ ਵਾਸਤੇ ਪੜ੍ਹਾਈ ਕਰਨੀ ਆ।
ਜਦੋਂ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਭਰਾ ਨੇ ਵੀ ਪਲੱਸ ਟੂ ਦੇ ਅ, ਫੀਸ ਭਰੀ ਆ, ਉਦੋਂ ਘਰ ਦਾ ਕਿਸ ਤਰ੍ਹਾਂ ਦਾ ਮਾਹੌਲ ਸੀ?
ਨੌਕਰੀ ਹਾਂ ਹਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ, ਬਹੁਤ ਮਾਹੌਲ। ਪਹਿਲਾਂ ਇਹਨਾਂ ਨੇ ਦੱਸਿਆ ਸੀ ਵੀ ਪੇਪਰ ਇਕੱਠਿਆਂ ਨੇ ਦਿੱਤੇ ਆ ਅਤੇ ਓਪਨ ਦੇ ਪੇਪਰ ਹੋਏ ਨੇ ਇਹਨਾਂ ਦੇ ਦੋਨਾਂ ਦੇ, ਅਤੇ ਜਦੋਂ ਰਿਜ਼ਲਟ ਆਇਆ ਤਾਂ ਸਾਨੂੰ ਬਹੁਤ ਹੀ ਖੁਸ਼ੀ ਹੋਈ, ਸਾਰੇ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ। ਭਰਾ ਹੈ ਮੇਰਾ ਇਹ ਅਵਤਾਰ ਸਿੰਘ, ਬਹੁਤ ਖੁਸ਼ੀ ਹੋਈ ਇਸ ਚੀਜ਼ ਦੀ, ਬਹੁਤ ਖੁਸ਼ੀ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ?
ਹੋਰ ਮੈਸੇਜ ਤੇ ਲੋਕਾਂ ਨੂੰ ਸਾਡਾ ਮੈਸੇਜ ਇਹੀ ਹੈ ਵੀ ਪੜ੍ਹਾਈ ਦੀ ਕਦਰ ਕਰੋ। ਜਿਹੜੇ ਬੱਚੇ ਪੜ੍ਹਾਈ ਛੱਡ ਜਾਂਦੇ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਬਾਅਦ ਦੇ ਵਿੱਚ। ਨੌਕਰੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਜੇ ਪੜ੍ਹਾਈ ਨੌਕਰੀ ਵਾਸਤੇ ਹੀ ਪੜ੍ਹਾਈ ਕਰਦੇ ਹਾਂ, ਪੜ੍ਹਾਈ ਵਾਸਤੇ ਹੀ ਆਪਾਂ ਨੌਕਰੀ ਕਰਦੇ ਹਾਂ, ਅਤੇ ਪੜ੍ਹਾਈ ਜ਼ਰੂਰੀ ਆ। ਜਿੰਨੀ ਵੀ ਪੜ੍ਹਾਈ ਹੋ ਜੇ ਬਹੁਤ ਵਧੀਆ।
ਨੌਜਵਾਨ ਨੇ ਪੜ੍ਹਾਈ ਤੋਂ ਛੱਡ ਕੇ ਹੋਰ ਨਸ਼ਿਆਂ ਵੱਲ ਜਾ ਰਹੇ ਨੇ ਜਾਂ ਸੋਸ਼ਲ ਮੀਡੀਆ ਵੱਲ ਜਾ ਰਹੇ ਨੇ, ਉਹਨਾਂ ਬਾਰੇ ਤੁਹਾਨੂੰ ਕਿਵੇਂ ਲੱਗਦਾ ਵੀ ਉਹਨਾਂ ਨੂੰ ਕਿਵੇਂ ਜਿਹੜਾ ਲੀਹੇ ਤੇ ਲੈ ਕੇ ਆਇਆ ਜਾ ਸਕਦਾ?
ਹਾਂ, ਉਹਨਾਂ ਨੂੰ ਤਾਂ ਇਹੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਹੋਰ ਚੀਜ਼ਾਂ ਨੂੰ ਛੱਡ ਕੇ ਆਪਦਾ ਪੜ੍ਹਾਈ ਨੂੰ ਮੇਨ ਮੁੱਖ ਮੁੱਦਾ ਰੱਖਿਆ ਜਾਵੇ, ਪੜ੍ਹਾਈ ਨੂੰ ਮੇਨ ਰੱਖਿਆ ਜਾਵੇ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਪੜ੍ਹਾਈ ਹੈ ਜੋ ਇੱਕ ਨਾ ਇੱਕ ਬਹੁਤ ਹੀ ਜ਼ਿੰਦਗੀ ਦਾ ਅਹਿਮ ਅੰਗ ਹੈ ਪੜ੍ਹਾਈ ਦਾ। ਪਲੱਸ ਟੂ ਕਰ ਲਈ, ਬੀ ਏ ਕਰ ਲਈ, ਜਿੰਨੇ ਵੀ ਸਾਡੇ 'ਚ ਪਹੁੰਚ ਹੈ ਡਿਗਰੀ ਕਰ ਸਕਦੇ ਅਸੀਂ, ਕਰ ਕਰਨ ਦਾ ਫਰਜ਼ ਹੈ, ਉਮਰ ਦਾ ਕੋਈ ਸੰਬੰਧ ਨਹੀਂ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।